ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਬੀਨ ਜਾਣੀ ਕਿ ਫਲੀਆਂ ਦੀ ਤੁਸੀਂ ਦੇਖ ਲਓ ਇੱਧਰ ਬਿਜਾਈ ਹੋਈ ਹੈ, ਜਰਮੀਨੇਸ਼ਨ ਆਉਣੀ ਸ਼ੁਰੂ ਹੋ ਗਈ, ਇੱਕ ਦੋ ਦਿਨਾਂ ਤੱਕ ਪੂਰਾ ਖੇਤ ਹੈ ਜਿਹੜਾ ਭਰ ਜੂਗਾ ਜੀ। ਡਬਲ ਲਾਈਨ ਬਿਜਾਈ ਹੋਈ ਹੈ ਜੀ, ਮਸ਼ੀਨ ਦੇ ਨਾਲ ਸੋਇੰਗ ਹੋਈ ਹੈ ਜੀ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਜਮਾ ਹੋਣਾ ਸ਼ੁਰੂ ਹੋ ਗਿਆ ਤੇ ਦੋ ਤੋਂ ਤਿੰਨ ਦਿਨਾਂ 'ਚ ਪੂਰਾ ਖੇਤ ਹੈ ਜਿਹੜਾ ਵਧੀਆ ਬੀਨਸ ਦੇ ਨਾਲ ਭਰ ਜੂਗਾ। ਹੁਣ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਜੀ ਆਪਾਂ ਇਸ ਦੇ ਵਿੱਚ, ਇਹ ਬਹੁਤ ਜ਼ਰੂਰੀ ਵਿਸ਼ਾ ਹੈ, ਕਿਉਂਕਿ ਜਦੋਂ ਬੀਨਸ ਦੀ ਆਪਾਂ ਬਿਜਾਈ ਕਰਦੇ ਹਾਂ, ਫਰਾਂਸ ਬੀਨ ਆਪਾਂ ਇਹਨੂੰ ਕਹਿ ਦਿੰਦੇ ਹਾਂ ਜਾਂ ਫਲੀਆਂ ਕਹਿ ਦਿੰਦੇ ਹਾਂ, ਤੇ ਇਹਦੇ ਵਿੱਚ ਜਦੋਂ ਬੂਟਾ ਦੇਖੋ ਥੋੜ੍ਹਾ ਜਿਹਾ ਤੋਂ ਹੋਰ ਉੱਪਰ ਹੋ ਗਿਆ ਤਾਂ ਇਹਦੇ ਤਣੇ ਨੂੰ ਜਿਹੜਾ ਹੈਗਾ ਜੀ, ਤਣੇ ਨੂੰ ਗਾਲਾ ਪੈਣਾ ਸ਼ੁਰੂ ਹੋ ਕੇ ਤੇ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਆ ਜੀ। ਤਣੇ ਨੂੰ ਗਾਲਾ ਪੈਂਦਾ ਜੀ, ਚਿੱਟੇ ਰੰਗ ਦੀ ਉੱਲੀ ਲੱਗਦੀ ਆ, ਉਸ ਤੋਂ ਬਾਅਦ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਆ, ਹਨਾ। ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਇਹਦਾ ਟਰੀਟ ਟਰੀਟਮੈਂਟ ਕਰਨਾ ਜੀ, ਸ਼ੁਰੂਆਤੀ ਸਟੇਜ ਦੀ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਇਹਦੀ ਲਾਸਟ ਸਟੇਜ ਜਾਂ ਫਲਾਵਰਿੰਗ ਸਟੇਜ ਬਾਰੇ ਗੱਲਬਾਤ ਵੱਖਰੀ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, Facebook ਤੇ ਵੇਖ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਸਾਰੇ ਕਿਸਾਨ ਵੀਰਾਂ ਤੱਕ ਜਿਹੜੀ ਇਹ ਪ੍ਰੋਬਲਮ ਆਉਂਦੀ ਹੈ ਉਹਦੇ ਹੱਲ ਜਿਹੜੇ ਪਹੁੰਚ ਜਾਣ, ਜਿਹੜੇ ਵੀਰ ਇਸ ਚੀਜ਼ ਦੀ ਕਾਸ਼ਤ ਕਰਦੇ ਨੇ। ਆਪਾਂ ਕੈਮੀਕਲ 'ਚ ਵੀ ਇਹਦਾ ਟਰੀਟਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਰਗੈਨਿਕ 'ਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ ਹੁਣ ਜਦੋਂ ਬੀਨਸ ਦੀ ਬਿਜਾਈ ਹੋਈ, ਇਹ ਮਟਰਾਂ ਵਾਲੀ ਜਾਂ ਬੀਨਸ ਵਾਲੀ ਜਿਹੜੀ ਮਸ਼ੀਨ ਆਉਂਦੀ ਹੈ ਸਪੈਸ਼ਲ ਇਹਦੀ ਬਿਜਾਈ ਲਈ, ਉਹ ਤੇ ਕੀਤੀ ਹੈ। ਜੇ ਕੋਈ ਕਿਸਾਨ ਵੀਰ ਹੱਥ ਨਾਲ ਕਰਨਾ ਚਾਹਵੇ ਤਾਂ ਸੈਂਟਰ ਦੇ ਵਿੱਚ ਇੱਕ ਲਾਈਨ ਦੀ ਬਿਜਾਈ ਕਰ ਸਕਦਾ। ਇਸ ਖੇਤ ਦੀ ਤਿਆਰੀ ਵੇਲੇ ਦੋ ਬੈਗ ਡੀਏਪੀ ਤੇ ਨਾਲ ਪੋਟਾਸ਼ ਦੀ ਵਰਤੋਂ ਕੀਤੀ ਗਈ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ। ਝੋਨੇ ਵਾਲਾ ਖੇਤ ਸੀ ਇਹ। ਤੇ ਇਸ ਤੋਂ ਬਾਅਦ ਹੁਣ ਇੱਥੇ ਫੰਗਸ ਜਦੋਂ ਆਊਗੀ, ਫੰਗਸ ਤੋਂ ਬਚਾਉਣ ਲਈ ਆਪਾਂ ਫੰਗੀਸਾਈਡ ਤੇ ਵਰਤਣਾ ਹੀ ਆ ਜੀ। ਤੁਸੀਂ ਨਾਰਮਲ ਕਾਰਬਨਡਾਜ਼ਮ ਲੈ ਲਓ ਜਾਂ ਮੈਨਕੋਜੈਬ, ਜਿਸ ਨੂੰ ਆਪਾਂ ਨਾਰਮਲ ਟੈਕਨੀਕਲ 'ਚ ਪੰਜਾਬੀ ਭਾਸ਼ਾ 'ਚ ਬਾਰਾਂ ਤਰੇਹਠ ਕਹਿ ਦਿੰਦੇ ਹਾਂ, ਸਾਫ਼ ਦਵਾਈ ਕਹਿ ਦਿੰਦੇ ਹਾਂ। ਉਸ ਦੇ ਨਾਲ ਆਪਾਂ ਨੂੰ ਐਂਟੀਬਾਇਓਟਿਕ ਪਾਉਣ ਦੀ ਜ਼ਰੂਰਤ ਹੈ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਇਹ ਬੈਕਟੀਰੀਅਲ ਬਿਮਾਰੀ ਹੁੰਦੀ ਹੈ ਜੀ। ਬੈਕਟੀਰੀਆ ਦੇ ਨਾਲ ਇਹ ਬਿਮਾਰੀ ਫੈਲਦੀ ਹੈ। ਜੇ ਇੱਕ ਵਾਰ ਇਹ ਬਿਮਾਰੀ ਆ ਗਈ ਤਾਂ ਫਿਰ ਹੌਲੀ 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 ਅੱਗੇ ਵੱਧਦੀ ਰਹਿੰਦੀ ਹੈ। ਅੱਗੇ ਵਧਣ ਦਾ ਕਾਰਨ ਇਹ ਹੈ ਕਿ ਮੌਸਮ ਇਹਦੇ ਅਨੁਕੂਲ ਹੈ ਜੀ। ਇਹ 'ਤੇ ਦੋ ਕੁ ਟੈਕਨੀਕਲ ਜਿਹੜੇ ਆਪਣੇ ਬਹੁਤ ਸੋਹਣੇ ਤਰੀਕੇ ਦੇ ਨਾਲ ਕੰਮ ਕਰਦੇ ਨੇ, ਉਹਨਾਂ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਤੁਸੀਂ ਕਾਰਬਨਡਾਜ਼ਮ ਪਲੱਸ ਮੈਨਕੋਜੋਬ ਵਾਲਾ ਟੈਕਨੀਕਲ ਲੈ ਸਕਦੇ ਹੋ, ਉਹਦੇ ਨਾਲ ਤੁਸੀਂ ਕਸੂਗਾਮਾਈਸਿਨ ਐਂਟੀਬਾਇਓਟਿਕ ਪਾ ਸਕਦੇ ਹੋ ਜਾਂ ਹੈਕਸਾਕੋਨਾਜ਼ੋਲ ਤੇ ਕਪਟਾਨ ਜਿਹੜਾ ਟੈਕਨੀਕਲ ਆਉਂਦਾ ਜੀ, ਹੈਕਸਾ ਪਲੱਸ ਕਪਟਾਨ ਲੈ ਕੇ ਉਹਦੇ ਨਾਲ ਕਸੂਗਾਮਾਈਸਿਨ ਐਂਟੀਬਾਇਓਟਿਕ ਪਾਓ। ਉਹਨਾਂ ਦੀ ਡੋਜ਼ ਹੈ ਜਿਹੜੀ ਦੋ ਗ੍ਰਾਮ ਤੇ ਦੋ ਐਮ ਐਲ ਲੈਣੀ ਹੈ ਜੀ ਪਰ ਲੀਟਰ ਪਾਣੀ ਦੇ ਹਿਸਾਬ ਨਾਲ। ਮਤਲਬ ਦੋ ਐਮ ਐਲ ਜਿਹੜਾ ਕਸੂਗਾਮਾਈਸਿਨ ਐਂਟੀਬਾਇਓਟਿਕ ਲੈਣਾ, ਦੋ ਗ੍ਰਾਮ ਤੁਸੀਂ ਦੂਜੀ ਲੈਣੀ ਆ ਜਿਹੜੀ ਆਪਣੀ ਹੈਕਸਾਕੋਨਾਜ਼ੋਲ ਤੇ ਕਪਟਾਨ ਜਿਹੜਾ ਪਾਊਡਰ ਫਾਰਮ ਦੇ ਵਿੱਚ ਆਉਂਦੀ ਹੈ, ਤੇ ਉਹਦੀ ਡਰਿੰਚਿੰਗ ਕਰਨੀ। ਡਰਿੰਚਿੰਗ ਦਾ ਮਤਲਬ ਜਦੋਂ ਖੇਤ ਤੁਸੀਂ ਤੁਰਨਾ ਨਾ, ਐ ਖੇਤ ਦੇ ਪੂਰੀ ਤਰੀਕੇ ਨਾਲ ਬੂਟਾ ਹੇਠਾਂ ਤੱਕ ਨਵਾਈ ਜਾਣਾ ਜੀ। ਉਹ ਤੁਹਾਡੀ ਫੰਗੀਸਾਈਡ ਤੇ ਬੈਕਟੀਰੀਸਾਈਡ ਦੋਵੇਂ ਹੋ ਗਈਆਂ ਜੀ, ਮਤਲਬ ਫੰਗਸ ਤੋਂ ਬਚਾਅ ਵੀ ਕਰੂਗੀ ਤੇ ਬੈਕਟੀਰੀਆ ਤੋਂ ਬਚਾਅ ਵੀ ਕਰੂਗੀ। ਹੁਣ ਜੇ ਕੋਈ ਮਿੱਤਰ ਬੇਲੀ ਕੈਮੀ ਆਰਗੈਨਿਕ ਚ ਕਰਨਾ ਚਾਹੁੰਦਾ ਹੈ ਤਾਂ ਉਹ ਟ੍ਰਾਈਕੋਡਰਮਾ ਪਲੱਸ ਸੂਡੋਮੋਨਾਸ ਲੈ ਲੈਣ ਜੀ। ਉਹਨਾਂ ਦੋਵਾਂ ਨੂੰ ਪੰਜ ਪੰਜ ਗ੍ਰਾਮ ਦਾ ਮਿਸ਼ਰਣ ਬਣਾ ਕੇ ਤੇ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ ਪੰਜ ਪੰਜ ਗ੍ਰਾਮ, ਤੇ ਉਹ ਵੀ ਇਸੇ ਹਿਸਾਬ ਦੇ ਨਾਲ ਬੂਟੇ ਦੇ ਐਂ ਚੰਗੀ ਤਰ੍ਹਾਂ ਡਰਿੰਚਿੰਗ ਕਰ ਦੇਣ ਤੇ ਜਿਹਦੇ ਨਾਲ ਕਾਫੀ ਹੱਦ ਤੱਕ ਉਹਦਾ ਫਸਲ ਦਾ ਜਿਹੜਾ ਬਚਾਅ ਹੋ ਜਾਊਗਾ। ਵੈਸੇ ਕੈਮੀਕਲ ਦੇ ਵਿੱਚ ਹੋਰ ਵੀ ਬਹੁਤ ਸਾਰੇ ਫੰਗੀਸਾਈਡ ਆਉਂਦੇ ਨੇ, ਪਰ ਤੁਸੀਂ ਨਾਰਮਲ ਰੇਂਜ ਤੋਂ ਸ਼ੁਰੂਆਤ ਕਰੋ ਤੇ ਉਸ ਤੋਂ ਬਾਅਦ ਤੁਸੀਂ ਇਸ ਦੇ ਉੱਪਰ ਜ਼ਰੂਰਤ ਮੁਤਾਬਕ ਇੱਕ ਸੁੰਡੀ ਵਾਲੀ ਸਪਰੇਅ ਕਰਨੀ ਪੈ ਸਕਦੀ ਹੈ ਜੀ ਆਪਾਂ ਨੂੰ, ਕਿਉਂਕਿ ਇਹਨਾਂ ਦਿਨਾਂ 'ਚ ਆਲੇ ਦੁਆਲੇ ਫਸਲਾਂ ਕੋਈ ਨਹੀਂ ਹੈਗੀਆਂ ਤੇ ਕਾਲੀ ਸੁੰਡੀ ਦਾ ਅਟੈਕ ਜਾਂ ਹਰੀ ਸੁੰਡੀ ਦਾ ਅਟੈਕ ਤੇ ਆਊਗਾ। ਮੱਛਰ ਤੇਲ ਲਈ ਤੁਸੀਂ ਨਾਰਮਲ ਇਮੀਡਾਕਲੋਰੋਪਿਡ ਲੈ ਲਓ। ਪਹਿਲੀ ਸੁੰਡੀ ਵਾਲੀ ਸਪਰੇਅ ਤੁਸੀਂ ਐਮਾਮੈਕਟਨ ਬੈਂਜੂਏਟ ਲੈ ਸਕਦੇ ਹੋ ਜੀ ਆਪਣੀ। ਤੇ ਇਹਦੇ ਉੱਪਰ ਜਦੋਂ ਥੋੜ੍ਹੀ ਜਿਹੀ ਉੱਪਰ ਹੁੰਦੀ ਹੈ ਨਾ ਇਹ ਤੇ ਜਾਂ ਤਾਂ ਆਈਸੀਐਲ ਵਾਲਾ ਸਟਾਰਟਰ ਕਰ ਦਿਓ, ਜੇ ਐਨ ਪੀ ਕੇ ਗਿਆਰਾਂ ਛੱਤੀ ਚੌਵੀ ਆਉਂਦਾ, ਬਹੁਤ ਸ਼ਾਨਦਾਰ ਐਕਸੀਲੈਂਟ ਰਿਜ਼ਲਟ ਨੇ ਉਸ ਚੀਜ਼ ਦੇ। ਤੇ ਜਾਂ ਫਿਰ ਤੁਸੀਂ ਉੱਨੀ ਉੱਨੀ ਕਰ ਲਓ। ਤੇ ਇਹਨਾਂ ਦੋਵਾਂ ਦੇ ਵਿੱਚ ਤੁਸੀਂ ਜਿਬਰੈਲਿਕ ਐਸਿਡ ਐਡ ਕਰ ਸਕਦੇ ਹੋ। ਉੱਨੀ ਉੱਨੀ ਜਾਂ ਸਟਾਰਟਰ ਦੀ ਡੋਜ਼ ਤੁਸੀਂ ਦਸ ਗ੍ਰਾਮ ਰੱਖਣੀ ਹੈ ਜੀ ਪਰ ਲੀਟਰ ਪਾਣੀ ਦੇ ਹਿਸਾਬ ਨਾਲ, ਪਰ ਥੋੜ੍ਹੀ ਜਿਹੀ ਫਸਲ ਨੂੰ ਸਿਆਣੀ ਹੋ ਲੈਣ ਦਿਓ, ਉਸ ਤੋਂ ਬਾਅਦ ਇਹਨੂੰ ਕਰਨਾ ਹੈ ਜੀ। ਹਲੇ ਛੋਟੀ ਫਸਲ ਦੇ ਉੱਪਰ ਨਹੀਂ ਕਰਨਾ, ਥੋੜ੍ਹੀ ਜਿਹੀ ਸਿਆਣੀ ਹੋ ਕੇ ਮਤਲਬ ਇੱਕ ਹਫ਼ਤੇ ਬਾਅਦ ਤੁਸੀਂ ਇੱਥੇ ਕਰ ਸਕਦੇ ਹੋ। ਉਹਦੇ ਨਾਲ ਤੁਸੀਂ ਦੋ ਐਮ ਐਲ ਜਿਬਰੈਲਿਕ ਐਸਿਡ ਐਡ ਕਰ ਸਕਦੇ ਹੋ ਜੀ ਪਰ ਲੀਟਰ ਪਾਣੀ ਦੇ ਹਿਸਾਬ ਨਾਲ। ਦੋ ਐਮ ਐਲ ਜਿਬਰੈਲਿਕ ਐਸਿਡ ਹੋ ਗਿਆ, ਉੱਨੀ ਉੱਨੀ ਜਾਂ ਸਟਾਰਟਰ ਦਸ ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ ਹੋ ਗਿਆ। ਉਹਦੀ ਸਪਰੇਅ ਦਾ ਤੁਸੀਂ ਕੰਬੀਨੇਸ਼ਨ ਚਲਾਓ, ਜ਼ਰੂਰਤ ਮੁਤਾਬਕ ਆਪਾਂ ਫੰਗੀਸਾਈਡ ਐਡ ਕਰ ਸਕਦੇ ਹਾਂ। ਜੇ ਨਹੀਂ ਜ਼ਰੂਰਤ ਹੈਗੀ ਫੰਗੀਸਾਈਡ ਇਨਸੈਕਟੀਸਾਈਡ ਦੀ ਤਾਂ ਆਪਾਂ ਇਹਦੇ ਵਿੱਚ ਐਡ ਨਹੀਂ ਕਰਨਾ। ਦੂਜੀ ਤੇ ਤੀਜੀ ਸਪਰੇਅ ਬਾਰੇ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬੀਜ ਦੀ ਮਾਤਰਾ ਦੀ ਜੇ ਆਪਾਂ ਗੱਲ ਕਰੀਏ ਤਾਂ ਵੱਖੋ ਵੱਖ ਏਰੀਏ ਦੇ ਹਿਸਾਬ ਨਾਲ ਦਸ ਤੋਂ ਲੈ ਕੇ ਸੋਲਾਂ ਕਿਲੋ ਤੱਕ ਬੀਜ ਪ੍ਰਤੀ ਏਕੜ ਇਹਦਾ ਲਾਇਆ ਜਾਂਦਾ ਹੈ ਜੀ। ਹੱਥ ਦੇ ਨਾਲ ਬੀਜ ਘੱਟ ਲੱਗਦਾ, ਮਸ਼ੀਨ ਦੇ ਨਾਲ ਬੀਜ ਜ਼ਿਆਦਾ ਲੱਗਦਾ। ਤਾਂ ਉਸੇ ਹਿਸਾਬ ਦੇ ਨਾਲ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ, ਜਿੰਨੇ ਤੁਹਾਡੇ ਏਰੀਏ 'ਚ ਲੋਕਲ ਡੀਲਰ ਜਾਂ ਦੁਕਾਨਦਾਰ ਰਿਕਮੈਂਡ ਕਰਦਾ, ਉਹਦੇ ਅਨੁਸਾਰ ਤੁਸੀਂ ਸੀਡ ਆ ਜਿਹੜਾ ਉਹਦੀ ਸੋਇੰਗ ਕਰ ਸਕਦੇ ਹੋ। ਕੰਪਨੀਆਂ ਇਹਦੇ ਵਿੱਚ ਬਹੁਤ ਸਾਰੀਆਂ ਆਉਂਦੀਆਂ ਜੀ। ਕੰਪਨੀਆਂ ਦੀ ਜੇ ਆਪਾਂ ਗੱਲ ਕਰੀਏ, ਪਹੂਜਾ ਤੋਂ ਸ਼ੁਰੂ ਕਰਦੇ ਹਾਂ ਆਪਾਂ, ਜਿਹੜੀਆਂ ਜਿਹੜੀਆਂ ਪਹੂਜਾ ਹੋ ਗਈ, ਨਿਊ ਫੀਲਡ ਹੋ ਗਈ, ਗ੍ਰੀਨ ਫੀਲਡ ਹੋ ਗਈ, ਇਹ 'ਚ ਸੈਮਿਨਸ ਕੰਪਨੀ ਦੀਆਂ ਫਲੀਆਂ ਬਹੁਤ ਸੋਹਣੀਆਂ ਆਉਂਦੀਆਂ ਜੀ, ਕਲਾਊਜ਼ ਕੰਪਨੀ ਦੀਆਂ ਫਲੀਆਂ ਬਹੁਤ, ਬੀਨਸ ਬਹੁਤ ਸੋਹਣੀਆਂ ਆਉਂਦੀਆਂ ਤੇ ਬਹੁਤ ਸਾਰੀਆਂ ਕੰਪਨੀਆਂ ਹੋਰ ਵੀ ਬੀਨਸ ਵਗੈਰਾ ਦੇ ਰਹੀਆਂ ਨੇ। ਤੇ ਕਿਸੇ ਵੀ ਬ੍ਰਾਂਡਡ ਕੰਪਨੀ ਦੇ ਬੀਨਸ ਤੁਸੀਂ ਚੁਣ ਸਕਦੇ ਹੋ। ਇਹ ਏਰੀਏ ਵਾਈਜ਼ ਜਿਹੜੀ ਤੁਹਾਡੀ ਏਰੀਆ ਜਿਹੜੀ ਚੀਜ਼ ਦੀ ਪਰਫਾਰਮੈਂਸ ਜ਼ਿਆਦਾ ਹੈ ਉਸ ਚੀਜ਼ ਦੀ ਚੋਣ ਕਰਕੇ ਤੇ ਉਹਦੇ ਅਕੋਰਡਿੰਗ ਜਿਹੜਾ ਡਿਸੀਜਨ ਤੁਸੀਂ ਲੈ ਸਕਦੇ ਹੋ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।